ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਦਾ ਬਿਆਨ ਆਉਂਦਾ ਹੈ ਔਰ ਬੰਦੀ ਸਿੰਘਾਂ ਦੇ ਮਸਲੇ ਨੂੰ ਲੈ ਕੇ ਲਗਾਤਾਰ ਜਿਹੜੀ ਸਿਆਸਤ ਹੈ ਉਹ ਭਖਦੀ ਹੈ ਕਿ ਕਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਨੂੰ ਨਜ਼ਰਬੰਦ ਕਰਕੇ ਰੱਖਣਾ ਜਾਂ ਫਿਰ ਸਿੱਧੇ ਤੌਰ ਦੇ ਉੱਪਰ ਚੇਤਾਵਨੀ ਵੀ ਜਿਹੜੀ ਉਹ ਜਾਰੀ ਕੀਤੀ ਜਾਂਦੀ ਹੈ। ਹਾਲਾਂਕਿ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਜਗਤਾਰ ਸਿੰਘ ਤਾਰਾ ਔਰ ਪਰਮਜੀਤ ਸਿੰਘ ਭਿਉਰਾ ਦੇ ਲੀਗਲ ਐਡਵਾਈਜ਼ਰ ਸਾਡੇ ਨਾਲ ਨੇ। ਸਿਮਰਜੀਤ ਸਿੰਘ ਜੀ, ਕਿਸ ਤਰੀਕੇ ਦਾ ਮਾਹੌਲ ਪੈਦਾ ਹੁੰਦਾ ਜਦੋਂ ਇਹ ਬਿਆਨ ਆਉਂਦਾ ਔਰ ਹੁਣ ਜਿਹੜੀ ਜਗਤਾਰ ਸਿੰਘ ਤਾਰਾ ਔਰ ਪਰਮਜੀਤ ਸਿੰਘ ਭਿਉਰਾ ਦੀ ਕੀ ਸਟੇਟਮੈਂਟ ਆਉਂਦੀ ਹੈ ਜੇਲ੍ਹ 'ਚੋਂ?
ਦੇਖੋ, ਉਹਨਾਂ ਨੇ ਜਿਹੜਾ ਅਮਿਤ ਸ਼ਾਹ ਜੀ ਨੇ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਵਿੱਚ, ਉਸ ਤੋਂ ਬਾਅਦ ਉਹਨਾਂ ਨੇ ਆਪ ਦਾ ਪੱਖ ਸਪਸ਼ਟ ਕੀਤਾ ਹੈਗਾ ਕਿ ਮੈਂ ਤੁਹਾਨੂੰ ਪ੍ਰੈਸ ਨੂੰ ਰਿਲੀਜ਼ ਕੀਤਾ ਹੈਗਾ ਇਹਨਾਂ ਦਾ। ਉਹ ਕਹਿੰਦੇ ਕਿ ਅਸੀਂ ਇਸ ਮੁਲਕ ਤੇ ਹੁਕਮਨਾਮਾ ਤੋਂ ਜਿਹੜੇ ਹੁਕਮਰਾਨ ਨੇ ਉਹਨਾਂ ਕੋਲ ਕਿਸੇ ਵੀ ਰਹਿਮ ਦੀ ਅਪੀਲ ਲੈਣ ਦੀ ਸੋਚ ਵੀ ਨਹੀਂ ਸਕਦੇ, ਤੇ ਅਸੀਂ ਜਿਹੜੀ ਹੈ ਇੱਕ ਸਟਰਗਲ ਲਈ ਗਏ ਹੈ ਅੰਦਰ, ਜਿਹੜਾ 1984 47 ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਧੱਕੇ ਹੋਏ ਨੇ, ਤੇ ਅਸੀਂ ਚੜ੍ਹਦੀ ਕਲਾ 'ਚ ਹੈ। ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਸਦਕਾ ਇਹ ਜਿਹੜੀ ਜੇਲ੍ਹ ਹੈ, ਸਾਨੂੰ ਖੁਸ਼ੀ ਹੈ ਕਿ ਅਸੀਂ ਕੌਮ ਦੀ ਖਾਤਰ, ਸੰਘਰਸ਼ ਦੀ ਖਾਤਰ ਇਸ ਜੇਲ੍ਹ ਵਿੱਚ ਹੈਗੇ ਹੈ, ਤੇ ਜਦੋਂ ਤੱਕ ਕੌਮ ਆਜ਼ਾਦ ਨਹੀਂ ਹੁੰਦੀ ਉਦੋਂ ਹੀ ਅਸੀਂ ਬੰਦ ਖਲਾਸੀ ਸਮਝਾਂਗੇ ਕੌਮ ਦੀ।
ਸਿਮਰਨਜੀਤ ਸਿੰਘ ਜੀ, ਇਹ ਬਿਆਨ ਜਿਹੜਾ ਇਹ ਹੋਮ ਮਿਨਿਸਟਰ ਨੂੰ ਕਿਉਂ ਦੇਣਾ ਪਿਆ ਔਰ ਤੁਹਾਨੂੰ ਕੀ ਲੱਗਦਾ ਹੈ ਵੀ ਕਿਸ ਤਰੀਕੇ ਦੇ ਨਾਲ ਇਹ ਬਿਆਨ ਆਇਆ ਹੋਊਗਾ? ਕਿਉਂਕਿ ਬਾਕੀ ਜੇਕਰ ਸੂਬਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਾਨੂੰਨ ਵੱਖਰੇ ਨੇ ਔਰ ਬਾਕੀ ਜਿਹੜੇ ਹੈਗੇ ਨੇ ਆਪਣਾ ਦੇਸ਼, ਉਹਨਾਂ ਦੇ ਕਾਨੂੰਨ ਵੱਖਰੇ ਨੇ, ਫਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ ਜਿਹੜਾ ਉਹ ਸਾਹਮਣੇ ਆਉਂਦਾ?
ਦੇਖੋ, ਅਸੀਂ ਤੇ ਮਹਿਸੂਸ ਕਰਦੇ ਹਾਂ ਕਿ ਸ਼ਾਹ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਇਹ ਦੇਸ਼ ਹਿੰਦੂ ਨੇਸ਼ਨਸ ਕਨਵਰਟ ਹੋ ਚੁੱਕਿਆ ਹੈ, ਤੇ 2024 ਦੇ ਵਿੱਚ ਜਿਹੜੀ ਹਿੰਦੂ ਸੈਂਟੀਮੈਂਟ ਹੈਗਾ ਵੋਟ ਨੂੰ ਐਕਸਪਲੋਇਟ ਕਰਕੇ ਜਿੱਤਣਾ ਚਾਹੁੰਦੇ ਨੇ। ਤੇ ਇਹ ਦੱਸੋ, ਇੱਕ ਸਵਾਲ ਹੈ ਮੇਰਾ ਤੁਹਾਡੇ ਰਾਹੀਂ ਕਿ ਜਦੋਂ 27 ਸਤੰਬਰ 2019 ਦੇ ਵਿੱਚ ਦੇਸ਼ ਦਾ ਪ੍ਰਾਈਮ ਮਿਨਿਸਟਰ ਕੈਬਨਿਟ ਦੀ ਅਪਰੂਵਲ ਨਾਲ ਐਲਾਨ ਕਰਦਾ ਕਿ ਅਸੀਂ 8 ਬੰਦੇ ਛੱਡਣ ਜਾ ਰਹੇ ਹਾਂ, ਤੇ ਇਹ ਹੋਮ ਮਿਨਿਸਟਰ ਜਿਹੜਾ ਹੈ ਇਹ ਪ੍ਰਾਈਮ ਮਿਨਿਸਟਰ ਤੋਂ ਉੱਪਰ ਚਲਾ ਗਿਆ, ਕੈਬਨਿਟ ਤੋਂ ਬਾਗੀ ਹੋ ਗਿਆ। ਜਿਹੜੀ ਇਹਦੀ ਸਟੇਟਮੈਂਟ ਹੈ, ਇਹ ਤੇ ਸਰਕਾਰ ਨੂੰ ਆਪ ਦਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ।
ਔਰ ਹੁਣ ਗੱਲ ਕਰੀਏ ਤਾਂ ਐਸਜੀਪੀਸੀ ਦੇ ਜਿਹੜੇ ਅਧਿਕਾਰੀ ਨੇ ਜਾਂ ਫਿਰ ਉਹ ਪ੍ਰਧਾਨ ਹੋਣ, ਉਹ ਉਪਰਾਲੇ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਨੂੰ ਛੁਡਾਉਣਾ, ਫਿਰ ਚਾਹੇ ਉਹ ਜਿਹੜੀ ਸਿਗਨੇਚਰ ਮੁਹਿੰਮ ਹੋਵੇ, ਰਾਸ਼ਟਰਪਤੀ ਨੂੰ ਮਿਲਣ ਤੱਕ ਦੀ ਗੱਲ ਹੋਵੇ, ਤਾਂ ਫਿਰ ਉਹਨਾਂ ਦੀ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਐਜ਼ ਐਡਵੋਕੇਟ ਉਹਨਾਂ ਨੂੰ?
ਦੇਖੋ, ਕੰਪੇਨ ਠੀਕ ਹੈ ਜੀ, ਪ੍ਰੈਸ਼ਰ ਲੋਕਾਂ ਦੇ ਵਿੱਚ ਜਿਹੜਾ ਸਿਗਨੇਚਰ ਮੂਵਮੈਂਟ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਹੋ ਰਹੀ ਹੈ, ਸਾਰਾ ਕੁਝ ਠੀਕ ਹੈ, ਪਰ ਸ਼੍ਰੋਮਣੀ ਕਮੇਟੀ ਆਪ ਦੀ ਗੱਲਾਂ ਤੋਂ ਭੱਜ ਚੁੱਕੀ ਹੈ, ਕਿਉਂਕਿ ਇਸ ਸ਼੍ਰੋਮਣੀ ਕਮੇਟੀ ਦੇ ਇੱਕ ਜਿਹੜੇ ਪ੍ਰਧਾਨ ਸੀ ਸਰਦਾਰ ਬਲਵੰਤ ਸਿੰਘ ਕੁੱਕੜ, ਉਹਨਾਂ ਨੇ ਖਾਲਿਸਤਾਨ ਆਜ਼ਾਦੀ ਦਾ ਮਤਾ ਪਾਇਆ ਜਿਹਨੂੰ ਇਹ ਰੈਕੋਗਨਾਈਜ਼ ਨਹੀਂ ਕਰਦੇ ਹੈਗੇ। ਤੇ ਜਦੋਂ ਇਹ ਮੁੰਡੇ ਜਿਹੜੀ ਕਾਜ਼ ਲਈ ਜੇਲ੍ਹਾਂ 'ਚ ਬੰਦ ਨੇ, ਪਹਿਲੇ ਤੇ ਇਹਨਾਂ ਨੂੰ ਸਪਸ਼ਟ ਕਰਨਾ ਪਊਗਾ ਕਿ ਉਹਦੇ ਹੱਕ 'ਚ ਹੈਗੇ ਕਿ ਨਹੀਂ ਹੈਗੇ, ਫਿਰ ਇਸ ਕਿਸਮ ਦੀ ਜ਼ਿੰਮੇਵਾਰੀ ਲੈਣ।
ਹੁਣ ਅਗਲਾ ਜਿਹੜਾ ਸਟੈਪ ਹੈ ਉਹ ਕਿਸ ਤਰੀਕੇ ਦਾ ਤੁਸੀਂ ਵੀ ਕਰੋਗੇ ਜਾਂ ਫਿਰ ਜਿਹੜੇ ਜੇਲ੍ਹਾਂ 'ਚ ਬੰਦੀ ਸਿੰਘ ਬੰਦ ਨੇ, ਕੀ ਅਗਲਾ ਸਟੈਪ ਉਹਨਾਂ ਦਾ ਹੋਵੇਗਾ? ਕਿਉਂਕਿ ਬਿਆਨ ਤੇ ਆ ਗਿਆ ਪਾਰਲੀਮੈਂਟ 'ਚੋਂ ਵੀ, ਫਿਰ ਚਾਹੇ ਉਹ ਗ੍ਰਹਿ ਮੰਤਰੀ ਦਾ ਹੋਵੇ ਜਾਂ ਪ੍ਰਾਈਮ ਮਿਨਿਸਟਰ ਦਾ, ਉਹ ਇਸ ਇੱਕੋ ਤਰੀਕੇ ਦੇ ਬਿਆਨ ਦੋਵਾਂ ਦੇ ਹੁੰਦੇ। ਔਰ ਤੁਸੀਂ ਇਸ ਤੋਂ ਕੀ ਸਮਝਦੇ ਹੋ ਵੀ ਹੁਣ ਆਸ ਜਿਹੜੀ ਉਹ ਛੱਡ ਦੇਣੀ ਚਾਹੀਦੀ ਹੈ ਬੰਦੀ ਸਿੰਘਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਉਣ ਦੀ?
ਦੇਖੋ, ਆਸ ਜਦੋਂ ਇੰਟਰਨੈਸ਼ਨਲ ਡਿਵੈਲਪਮੈਂਟਸ ਹੋਣੀਆਂ ਨੇ, ਅਸੀਂ ਤੇ ਕਹਿ ਰਹੇ ਹਾਂ ਕਿ ਪ੍ਰਿਜ਼ਨਰ ਆਫ ਵਾਰ ਨੇ, ਜੰਗੀ ਕੈਦੀ ਨੇ, ਤੇ ਜਦੋਂ ਸਮਾਂ ਆਏਗਾ ਠੀਕ ਹੋ ਜਾਏਗਾ। ਤੇ ਇਹ ਅਸੀਂ ਬਹੁਤ ਸਪਸ਼ਟ ਹੈ ਕਿ ਅਸੀਂ ਤਰਲੇ ਨਹੀਂ ਲੈਣਾ ਚਾਹੁੰਦੇ, ਕੋਈ ਹਿੰਦੁਸਤਾਨ ਦੀ ਰਹਿਮ ਦੀ ਲੋੜ ਨਹੀਂ ਹੈਗੀ।
ਤੁਸੀਂ ਫਿਰ ਅੱਗੋਂ ਕਿਸ ਤਰੀਕੇ ਨਾਲ ਅਵੇਅਰ ਕਰੋਗੇ ਜਾਂ ਫਿਰ ਜਿਹੜੇ ਬੰਦੀ ਸਿੰਘਾਂ ਨੂੰ ਛੁਡਾਉਣ ਦੇ ਲਈ ਕੋਈ ਵਰਲਡ ਵਾਈਡ ਕੋਈ ਮੁਹਿੰਮ ਛੇੜੀ ਜਾਣੀ ਹੈ ਜਾਂ ਕਿਸ ਤਰੀਕੇ ਨਾਲ ਇਹਦਾ ਹੋਊਗਾ ਪੂਰਾ ਮਾਮਲਾ?
ਇੰਟਰਨੈਸ਼ਨਲ ਲੈਵਲ ਤੇ ਸਾਰਾ ਹੋ ਰਿਹਾ, ਨਵੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਜਦੋਂ ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਨਵੀਂ ਡਿਵੈਲਪਮੈਂਟ ਹੋਏਗੀ, ਆਪਣੇ ਆਪ ਰਿਲੀਜ਼ ਹੋਣਗੇ ਜੀ।
ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ ਜਿਹੜਾ ਹੁਣ ਸਾਹਮਣੇ ਆਉਂਦਾ, ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜਾ ਬਿਆਨ ਦਿੰਦੇ ਨੇ ਔਰ ਬਿਆਨ ਦੇਣ ਤੋਂ ਬਾਅਦ ਕੀ ਕਿਸ ਤਰੀਕੇ ਦੇ ਨਾਲ ਪੂਰਾ ਚਰਚਾ ਦਾ ਵਿਸ਼ਾ ਬਣਦਾ। ਔਰ ਅੱਜ ਜਗਤਾਰ ਸਿੰਘ ਤਾਰਾ ਔਰ ਪਰਮਜੀਤ ਸਿੰਘ ਭਿਉਰਾ ਦੇ ਲੀਗਲ ਐਡਵਾਈਜ਼ਰ ਔਰ advocate SimranjitSingh ਵੱਲੋਂ ਪੂਰਾ ਬਿਆਨ ਜਿਹੜਾ ਉਹਨਾਂ ਦਾ ਮੀਡੀਆ ਦੇ ਸਾਹਮਣੇ ਰੱਖਿਆ ਗਿਆ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Chandigarh.